ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਸ਼ਰਮਾ ਜੀ, ਇਹ ਦੇਖੋ ਇੱਕ ਤਰ੍ਹਾਂ ਕਿੱਥੇ ਕਿੱਥੇ ਕੀ ਕੁਝ ਹੋਇਆ ਉਹ ਵੀ ਦੱਸਣਗੇ, ਅਸੀਂ ਵੀ ਕੁਝ ਅਪਡੇਟ ਦਿੰਦੇ ਰਹਾਂਗੇ। ਤਾਂ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦਾ aone punjabi tv ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਜੀ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ਰਮਾ ਜੀ, ਅੱਜ ਬਹੁਤ ਜਿਹੜਾ ਮਾਹੌਲ ਜਿਹੜਾ ਗੁੰਡਾਗਰਦੀ ਵਾਲਾ ਦੇਖਣ ਨੂੰ ਮਿਲਿਆ ਕਈ ਜ਼ਿਲ੍ਹਿਆਂ ਦੇ ਵਿੱਚ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਨਗਰ ਕੌਂਸਲਰ ਦੀਆਂ ਵੋਟਾਂ ਜਾਂ ਮਿਊਨਿਸਪਲ ਕੌਂਸਲਰ ਦੀਆਂ ਵੋਟਾਂ ਕਿਤੇ ਨਾ ਕਿਤੇ ਹੋਣੀਆਂ ਸੀਗੀ ਜਾਂ ਹੋ ਰਹੀਆਂ ਜੀ ਅੱਜ,
ਜੀ।
ਉਹਨੂੰ ਲੈ ਕੇ ਕਿਤੇ ਨਾ ਕਿਤੇ ਲੜਾਈ ਝਗੜੇ, ਜੋਰਾ ਜਰਬੀ, ਜਿਹਦੀ ਸਰਕਾਰ ਹੁੰਦੀ ਹੈ ਕਿਤੇ ਨਾ ਕਿਤੇ ਉਹਦਾ ਜ਼ੋਰ ਹੁੰਦਾ, ਉਹ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਜੀ।
ਜੀ ਜੀ।
ਲੇਕਿਨ ਨਾਲ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਅਕਾਲੀ ਵੀ ਦੇਖ ਲੈਣ, ਕਾਂਗਰਸੀ ਵੀ ਦੇਖ ਲੈਣ। ਜਦੋਂ ਅਕਾਲੀਆਂ ਦੀ ਸਰਕਾਰ ਹੁੰਦੀ ਸੀ ਅਕਾਲੀ ਧੱਕਾ ਕਰਦੇ ਸੀ, ਕਾਂਗਰਸੀਆਂ ਦੀ ਸਰਕਾਰ ਹੁੰਦੀ ਸੀ ਕਾਂਗਰਸੀ ਧੱਕਾ ਕਰਦੇ ਸੀ।
ਜੀ
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦਾ ਆਮ ਆਦਮੀ ਕਰ ਰਹੀ ਹੈ, ਭੁਗਤ ਕੌਣ ਰਿਹਾ?
ਜੀ
ਆਮ ਪਬਲਿਕ ਭੁਗਤ ਰਹੀ ਹੈ।
ਜੀ ਜੀ।
ਲੇਕਿਨ ਦੂਜੀਆਂ ਪਾਰਟੀਆਂ ਜਾਂ ਪਹਿਲੀਆਂ ਪਾਰਟੀਆਂ ਕਾਂਗਰਸ ਅਕਾਲੀ ਵੀ ਦੇਖ ਲੈਣ ਵੀ ਅਗਰ ਦੂਜੇ ਦੀ ਸਰਕਾਰ ਆਉਂਦੀ ਹੈ ਤਾਂ ਸਾਡੇ ਨਾਲ ਕਿਆ ਹੁੰਦਾ ਜਾਂ ਅਸੀਂ ਕਿਆ ਕਰਦੇ ਰਹੇ ਹਾਂ ਜਾਂ ਅਸੀਂ ਕਿਆ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਕੇ ਕੀਤਾ। ਹੁਣ ਜੋ ਧੱਕੇਸ਼ਾਹੀ ਸਾਹਮਣੇ ਆ ਰਹੀ ਹੈ ਤਾਂ ਹੁਣ ਹੀ ਅਸੀਂ ਇਸ ਤਾਂ ਕਹਿੰਦੇ ਹਾਂ ਵੀ ਇਹ ਕਿਉਂ ਨਹੀਂ ਚੀਜ਼ਾਂ ਬੰਦ ਹੁੰਦੀਆਂ, ਇਹਨਾਂ ਚੀਜ਼ਾਂ ਤੇ ਸਟਾਪ ਕਿਉਂ ਨਹੀਂ ਲੱਗਦਾ? ਅਸੀਂ ਮੀਡੀਆ ਦੇ ਜ਼ਰੀਏ ਜਾਂ ਅਸੀਂ ਆਪਣੀ ਆਵਾਜ਼ ਦੇ ਜ਼ਰੀਏ ਹਮੇਸ਼ਾ ਹੀ ਉਹਨਾਂ ਮਾਣਯੋਗ ਡਿਪਾਰਟਮੈਂਟਾਂ ਨੂੰ, ਮਾਣਯੋਗ ਕੋਰਟ ਨੂੰ, ਮਾਣਯੋਗ ਸੁਪਰੀਮ ਕੋਰਟ ਨੂੰ, ਹਾਈ ਕੋਰਟ ਨੂੰ, ਸਭ ਨੂੰ ਕਿਤੇ ਨਾ ਕਿਤੇ ਬਹੁਤ ਵਾਰ ਕਹਿ ਚੁੱਕੇ ਹਾਂ ਵੀ ਪਬਲਿਕ ਇੱਕ ਆਰਾਮ ਨਾਲ ਇੱਕ ਜਿਹਨੂੰ ਜਿਹਨੂੰ ਕਹਿ ਦਿੰਦੇ ਹੁੰਦੇ ਆ ਵੀ ਇੱਕ ਜਿਹਨੂੰ ਫ੍ਰੀ ਹੋ ਕੇ ਰਹਿਣ ਦੀ ਜਿਹੜੀ ਕਿਤੇ ਨਾ ਕਿਤੇ ਲੋਕਾਂ ਨੂੰ ਸਰਕਾਰਾਂ ਵੱਲੋਂ ਦੇਣਾ ਚਾਹੀਦਾ, ਨਾ ਕਿ ਕਿਤੇ ਨਾ ਕਿਤੇ ਆਪਣੀਆਂ ਗੇੜਾ ਕੱਢਣ ਦੇ ਵਿੱਚ ਹੀ ਰਹਿਣਾ ਚਾਹੀਦਾ ਜਾਂ ਆਪਣੀਆਂ ਸੀਟਾਂ ਕਾਇਮ ਕਰਨੀਆਂ, ਆਪਣਾ ਪੈਸਾ ਬਣਾਉਣ, ਆਪਣੀਆਂ ਗੱਡੀਆਂ ਬਣਾਉਣ ਦੇ ਲੱਗੇ ਰਹਿਣ। ਕਿਤੇ ਨਾ ਕਿਤੇ ਦੂਜੇ ਪਾਸੇ ਜੇ ਦੇਖਿਆ ਜਾਵੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਕਿਤੇ ਨਾ ਕਿਤੇ ਇੰਨੀ ਨਾਜ਼ੁਕ ਹੋ ਚੁੱਕੀ ਹੈ, ਜਿਹੜੇ ਉਹ ਮਰਨ ਵਰਤ ਤੇ ਬੈਠੇ ਆ ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ। ਬਿਕਰਮਜੀਤ ਸਿੰਘ ਮਜੀਠੀਆ ਆਪਣੀ ਕਾਨਫਰੰਸ ਕਰਨਗੇ ਲੁਧਿਆਣਾ ਦੇ ਵਿੱਚ, ਰਵਨੀਤ ਬਿੱਟੂ ਆਪਣੀ ਕਾਨਫਰੰਸ ਕਰਨਗੇ, ਡਾਕਟਰ ਦਲਜੀਤ ਚੀਮਾ ਆਪਣੀ ਕਰਨਗੇ, ਕੋਈ ਆਪਣੇ ਘਰੋਂ ਕੋਈ ਆਪਣੇ ਘਰੋਂ, ਬੀਜੇਪੀ ਵਾਲੇ ਆਪਣੇ ਕਰਨਗੇ। ਮਤਲਬ ਕਹਿਣ ਦਾ ਹੈ ਵੀ ਉਹ ਜਿਹੜੇ ਇੱਕ ਮਸਲੇ ਤੇ ਹੱਲ ਕਰਨਾ ਜਾਂ ਜਿਹੜਾ ਮਸਲਾ ਹੱਲ ਹੋਣਾ ਚਾਹੀਦਾ ਜਾਂ ਜਿਹੜੇ ਮਸਲੇ ਵੱਲ ਸਰਕਾਰਾਂ ਦੀ ਗੌਰ ਕਰਨੀ ਚਾਹੀਦੀ ਹੈ, ਉਧਰ ਨਾ ਪੰਜਾਬ ਸਰਕਾਰ ਦੀ ਗੌਰ ਹੈ ਨਾ ਸੈਂਟਰ ਸਰਕਾਰ ਦੀ ਗੌਰ ਹੈ।
ਔਰ ਸ਼ਰਮਾ ਜੀ, ਸਭ ਤੋਂ ਵੱਡੀ ਅੱਜ ਗੱਲ ਦੇਖਣ ਨੂੰ ਮਿਲੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਪਟਿਆਲਾ ਦੇ ਵਿੱਚ ਹੀ ਸਵੇਰੇ ਯਾਨੀ ਕਿ ਸਾਢੇ ਸੱਤ ਵਜੇ ਹੀ ਕਈ ਯਾਨੀ ਕਿ ਬੂਥਾਂ ਦੇ ਉੱਪਰ ਬੂਥ ਕੈਪਚਰ ਕਰਨੇ ਸ਼ੁਰੂ ਕਰ ਦਿੱਤੇ ਗਏ। ਔਰ ਦੇਖੋ, ਸਭ ਤੋਂ ਵੱਡੀ ਗੱਲ ਕਿ ਜਿੱਥੇ ਵੀ ਕੈਪਚਰਿੰਗ ਹੋਈ ਹੈ ਉੱਥੇ ਜਿੰਨੇ ਵੀ ਹਮਲੇ ਹੋਏ ਹੈ, ਉਹ ਜਿੰਨੇ ਵੀ ਵਿਅਕਤੀ ਯਾਨੀ ਕਿ ਨੌਜਵਾਨ ਗਏ ਨੇ ਉਹ ਸਾਰੇ ਨਕਾਬਪੋਸ਼ ਗਏ ਨੇ, ਜੋ ਸਾਨੂੰ ਸੁਣਨ 'ਚ ਮਿਲਿਆ। ਔਰ ਇੱਕ ਕਿਸੇ ਇੱਕ ਇਲਾਕੇ ਦਾ, ਜਿਸ ਇਲਾਕੇ 'ਚ ਵੋਟ ਹੈ ਉਸ ਇਲਾਕੇ ਦਾ ਕੋਈ ਬੰਦਾ ਨਹੀਂ ਸੀ, ਦੂਰੋਂ ਦੂਰੋਂ ਬੰਦੇ ਬੁਲਾਏ ਗਏ। ਕੌਣ ਸੀ ਕੌਣ ਨਹੀਂ, ਇਹ ਅਜੇ ਤੱਕ ਪੁਲਿਸ ਜਾਂਚ ਹੀ ਕਰ ਰਹੀ ਹੈ। ਦੇਖੋ
ਦੇਖੋ, ਧੱਕੇਸ਼ਾਹੀਆਂ ਨਾ ਹੋਣ, ਜਾਂ ਧੱਕੇਸ਼ਾਹੀਆਂ ਬੰਦ ਹੋ ਜਾਣ। ਇਹੀ ਸੋਚ ਕੇ ਕਿਤੇ ਨਾ ਕਿਤੇ ਲੋਕ ਕਹਿੰਦੇ ਸੀ ਬਦਲਾਅ ਚਾਹੀਦਾ ਜੀ।
ਜੀ।
ਅਗਰ ਇਹੀ ਬਦਲਾਅ ਸੀ ਵੀ ਜੋ ਕਾਂਗਰਸੀਆਂ ਅਕਾਲੀਆਂ ਤੋਂ ਹਮੇਸ਼ਾ ਹੀ ਅਸੀਂ ਵੱਧ ਕੇ ਕਰਨਾ ਹੈ, ਕਿਤੇ ਨਾ ਕਿਤੇ ਜਿਹੜੇ ਨੈਗੇਟਿਵ ਪੁਆਇੰਟ ਉਹਨਾਂ ਨੂੰ ਵੱਧ ਕੇ ਦਿਖਾਉਣਾ, ਫਿਰ ਅਜਿਹੇ ਬਦਲਾਅ ਦੀ ਕੀ ਲੋੜ ਸੀ? ਕਿਉਂ ਕੀਤਾ ਹੈ ਜਾਂ ਲੋਕਾਂ ਨੇ ਬਦਲਾਅ? ਸਾਨੂੰ ਤਾਂ ਸਮਝ ਨਹੀਂ ਆਉਂਦੀ। ਪਤਾ ਨਹੀਂ ਤਾਂ ਪਹਿਲੀਆਂ ਸਰਕਾਰਾਂ ਮਾੜੇ ਕੰਮ ਕਰਕੇ ਗਈਆਂ, ਚੰਗੇ ਕਰਕੇ ਗਈਆਂ, ਪਤਾ ਨਹੀਂ ਤੇ ਕਿੰਨੇ ਕੁ ਸਰਕਾਰ ਲੋਕਾਂ ਦੇ ਨਾਲ ਧੱਕਾ ਕਰੂਗੀ। ਅਸੀਂ ਦੇਖੋ ਕਿਸੇ ਦੀ ਵਿਰੋਧਤਾ ਨਹੀਂ ਕਰਦੇ, ਨਾ ਕਾਂਗਰਸ ਦੀ, ਨਾ ਅਕਾਲੀਆਂ ਦੀ, ਨਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ, ਲੇਕਿਨ ਲੋਕਾਂ ਨੂੰ ਜੋ ਹੋਣਾ ਚਾਹੀਦਾ ਜਾਂ ਲੋਕਾਂ ਨੂੰ ਮਿਲਣਾ ਚਾਹੀਦਾ ਜਾਂ ਲੋਕਾਂ ਦੇ ਵਿੱਚ ਲੈ ਕੇ ਆਉਣ ਦੀ ਜਿਹੜੀ ਸਰਕਾਰਾਂ ਗੱਲਾਂ ਕਰਦੀਆਂ, ਉਹਨਾਂ ਤੋਂ ਕਿਤੇ ਨਾ ਕਿਤੇ ਕੋਸਾਂ ਦੂਰ ਹੈ। ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਪਣੇ ਮੀਡੀਆ ਵੱਲੋਂ ਵੀ, ਹਰ ਇੱਕ ਚੈਨਲ ਵੱਲੋਂ ਵੀ, ਹਰ ਇੱਕ ਉਹ ਬੰਦੇ ਵੱਲੋਂ ਜਾਂ ਉਹ ਵਰਗ ਵੱਲੋਂ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕਿਤੇ ਨਾ ਕਿਤੇ ਸਰਕਾਰਾਂ ਦੇ ਕੰਮ ਏਦਾਂ ਦੇ ਹੋਣੇ ਚਾਹੀਦੇ ਵੀ ਜਿਹੜਾ ਹਰ ਵਰਗ ਕਿਤੇ ਨਾ ਕਿਤੇ ਸੁਖੀ ਰਹੇ। ਅਸੀਂ ਇਹ ਨਹੀਂ ਕਹਿੰਦੇ ਵੀ ਧਨਾਢ ਲੋਕ ਕਿਤੇ ਨਾ ਕਿਤੇ ਪ੍ਰੋਬਲਮ ਚ ਆਉਣ ਜਾਂ ਆਮ ਮਜ਼ਦੂਰ ਪ੍ਰੋਬਲਮ ਚ ਆਵੇ, ਕਿਤੇ ਨਾ ਕਿਤੇ ਸਰਕਾਰਾਂ ਨੇ ਹੱਲ ਕਰਨਾ ਹੁੰਦਾ, ਜੋ ਕਰਨਾ ਚਾਹੀਦਾ।
ਔਰ ਸ਼ਰਮਾ ਜੀ, ਇੱਕ ਹੋਰ ਅਪਡੇਟ ਦੇਣਾ ਆਪਣੇ ਦਰਸ਼ਕਾਂ ਨੂੰ ਵੀ, ਤੁਹਾਨੂੰ ਵੀ ਦੱਸ ਦੇਣਾ ਕਿ ਅੱਜ ਜਦੋਂ ਚਾਲੀ ਨੰਬਰ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਮੁੱਕੀ ਹੋਈ, ਯਾਨੀ ਕਿ ਉੱਥੇ ਨਾ ਇੱਕ ਲੇਡੀਜ਼ ਦਾ ਦੰਦ ਵੀ ਤੋੜ ਦਿੱਤੇ ਗਏ। ਉਹ ਮੈਂ ਤੁਹਾਡੇ ਨਾਲ ਬਾਅਦ ਚੋਂ ਗੱਲ ਕਰਦਾ, ਪਹਿਲਾਂ ਜਿਹੜੀ ਗੱਲ ਕਰਨੀ ਹੈ ਮੇਨ ਹੈ ਕਿ ਉੱਥੇ ਬੀਬਾ jai inder kaur ਜੀ ਪਹੁੰਚਦੇ ਨੇ, ਜੋ ਕਿ ਹੈ ਨਾ ਮਹਿਲਾ ਵਿੰਗ ਦੇ ਪ੍ਰਧਾਨ ਨੇ, ਔਰ ਉੱਥੇ ਉਹਨਾਂ ਨੇ ਕੀ ਪਾਇਆ ਕਿ ਦੋ ਐਮਐਲਏ ਆਪ ਪਾਰਟੀ ਦੇ ਚੇਤਨ ਸਿੰਘ ਜੋੜ ਮਾਜਰਾ ਤੇ ਗੁਰਲਾਲ ਘਨੌਰ, ਯਾਨੀ ਕਿ ਉੱਥੇ ਪਾਏ ਗਏ। ਉਹ ਉਹਨਾਂ ਨੂੰ ਦੇਖ ਕੇ ਲੁਕ ਰਹੇ ਸੀ, ਉਹ ਆਪ ਆਪਣੇ ਬੰਦੇ ਨੂੰ ਅੰਦਰ ਵਾੜ ਕੇ ਜਾਲੀ ਵੋਟਾਂ ਪਵਾ ਰਹੇ ਸੀ। ਸ਼ਰੇਆਮ ਇਹ ਕੈਪਚਰ ਹੋਇਆ ਵੀਡੀਓ 'ਚ ਕਿ ਐਮਐਲਏ ਆਪ ਪਾਰਟੀ ਨੂੰ ਆਪਣੇ ਐਮਐਲਏ ਭੇਜਣੇ ਪੈ ਰਹੇ ਵੋਟਾਂ ਪਵਾਉਣ ਲਈ ਐਮਸੀ ਦੀਆਂ।
ਹਾਂ ਦੇਖੋ, ਉਹੀ ਜੇ ਧੱਕੇਸ਼ਾਹੀ ਦੀ ਅਸੀਂ ਗੱਲ ਕਰਦੇ ਹਾਂ, ਹਰ ਇੱਕ ਜਿਹੜਾ ਹੱਥ ਕੰਡਾ ਕਿਤੇ ਨਾ ਕਿਤੇ ਆਮ ਆਦਮੀ ਅਪਣਾ ਰਹੀ ਹੈ। ਮੈਂ ਪਹਿਲਾਂ ਵੀ ਹੁਣ ਕਹਿ ਕੇ ਹਟਿਆ ਵੀ ਦੇਖੋ ਜਿਹੜੇ ਕੰਮ ਨਹੀਂ ਕਰਨੇ ਚਾਹੀਦੇ ਸੀ ਜਾਂ ਜਿਹੜੇ ਕੰਮ ਲੋਕਾਂ ਨੇ ਸੋਚਿਆ ਨਹੀਂ ਸੀ ਵੀ ਉਹਨਾਂ ਪਾਰਟੀਆਂ ਤੋਂ ਵੱਧ ਕੇ ਕਰਨਗੇ, ਜਿਹੜੀਆਂ ਪਾਰਟੀਆਂ ਪਹਿਲਾਂ ਕਾਂਗਰਸ ਅਕਾਲੀ ਕਰਕੇ ਗਏ ਆ ਜੀ, ਇਹ ਕਿਸੇ ਨੇ ਨਹੀਂ ਸੀ ਸੋਚਿਆ। ਹਾਂ ਚੱਲ ਇਹ ਸੋਚਿਆ ਸੀ ਚਲੋ ਹੋਊਗਾ ਜ਼ਰੂਰ ਕਿਤੇ ਨਾ ਕਿਤੇ, ਜੋ ਸੱਠ ਪਰਸੈਂਟ ਕਰਦੇ ਤੇ ਇਹ ਵੀਹ ਕਰਨਗੇ, ਉਹ ਅੱਸੀ ਪਰਸੈਂਟ ਕਰਦੇ ਤੇ ਇਹ ਚਾਲੀ ਕਰ ਦੇਣਗੇ, ਕਿਤੇ ਨਾ ਕਿਤੇ ਇਹ ਸੋਚ ਕੇ ਵੋਟਾਂ ਪਾਈਆਂ ਸੀ। ਬਿਲਕੁਲ ਇਹ ਬਦਲਾਅ ਜਿਹੜਾ ਏਦਾਂ ਇੱਧਰ ਵੱਲ ਨੂੰ ਜਾਣਾ ਜਾਂ ਇਸ ਸਥਿਤੀ ਵੱਲ ਨੂੰ ਜਾਣਾ, ਕਿਤੇ ਨਾ ਕਿਤੇ ਕਿਸੇ ਨੇ ਨਹੀਂ ਸੀ ਸੋਚਿਆ ਜੀ।
ਔਰ ਤੁਹਾਨੂੰ ਇੱਕ ਹੋਰ ਬਦਲਾਅ ਦੀ ਗੱਲ ਦੱਸ ਦਿੰਦਾ, ਇੱਥੇ ਇਸੇ ਇਸੇ ਵਾਰਡ ਦੀ ਗੱਲ ਇਹ ਹੋਈ ਹੈ ਕਿ ਉੱਥੇ ਜਿਹੜਾ ਬੀਜੇਪੀ ਦਾ ਉਮੀਦਵਾਰ ਸੀ, ਜਦੋਂ ਉਹ ਆਪਣੇ ਪਰਿਵਾਰ ਨਾਲ ਵੋਟ ਪਾਉਣ ਗਿਆ ਤਾਂ ਉੱਥੇ ਉਹਨੂੰ ਰੋਕਿਆ ਗਿਆ, ਧੱਕੇ ਮੁੱਕੀ ਕੀਤੀ ਗਈ। ਇਸ ਦੌਰਾਨ ਉਹਨਾਂ ਦੀ ਹੋਈ ਲੇਡੀਜ਼ ਹੈ ਜਿਨ੍ਹਾਂ ਦੀ ਮੈਂ ਗੱਲ ਪਹਿਲਾਂ ਸ਼ੁਰੂ ਕੀਤੀ ਸੀ, ਉਹਨਾਂ ਦੀ ਪਤਨੀ ਦੇ ਯਾਨੀ ਕਿ ਡੰਡਾ ਮਾਰਿਆ ਗਿਆ। ਉਹਨਾਂ ਦੀ ਪਤਨੀ ਨੇ ਵੀਡੀਓ ਵਿੱਚ ਸਾਫ਼ ਤੌਰ ਤੇ ਕਿਹਾ ਕਿ ਪੁਲਿਸ ਵਾਲੇ ਨੇ ਮੇਰੇ ਡੰਡਾ ਮਾਰਿਆ। ਉਹਨਾਂ ਦਾ ਇਹ ਵੀ ਪਤਾ ਲੱਗਿਆ ਕਿ ਇੱਕ ਦੰਦ ਟੁੱਟ ਗਿਆ, ਬੁਰੀ ਤਰ੍ਹਾਂ ਨਾਲ ਜ਼ਖਮੀ ਹੋਏ ਨੇ। ਉਹਦੀ ਖਬਰ ਨਸ਼ਰ ਵੀ ਕਰ ਚੁੱਕੇ ਆ, ਦਿਖਾ ਚੁੱਕੇ ਆ ਲੋਕਾਂ ਨੂੰ। ਤੇ ਹੁਣ ਅਜਿਹੀ ਗੁੰਡਾਗਰਦੀ ਹੋ ਰਹੀ ਹੈ ਕਿ ਲੋਕ ਕੀ ਕਰਨ, ਘਰੋਂ ਬਾਹਰ ਨਾ ਨਿਕਲਣ।
ਹਾਂ ਦੇਖੋ, ਇਹ ਧੱਕੇਸ਼ਾਹੀਆਂ ਬੰਦ ਹੋਣਾ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਵੀ ਧੱਕੇਸ਼ਾਹੀਆਂ ਬੰਦ ਕਿਹਨੇ ਕਰਨੀਆਂ ਜਾਂ ਕੌਣ ਕਰਨੇ ਵਾਲਾ ਇਹਨੂੰ ਜਾਂ ਕਿੱਦਾਂ ਹੋਣਗੀਆਂ, ਕਦੋਂ ਹੋਣਗੀਆਂ ਜੀ, ਇਹੀ ਲੋਕਾਂ ਦਾ ਪਬਲਿਕ ਦਾ ਸਵਾਲ ਹੈ ਜੀ। ਦੇਖੋ ਹਰ ਇੱਕ ਚੋਣਾਂ ਦੇ ਟਾਈਮ ਲੜਾਈ ਹੋਣੀ ਜਾਂ ਕਿਤੇ ਨਾ ਕਿਤੇ ਹਮੇਸ਼ਾ ਹੀ ਕ੍ਰਾਈਮ ਦੇ ਵੱਲ ਨੂੰ ਰਹਿਣਾ ਜਾਂ ਹਮੇਸ਼ਾ ਹੀ ਭ੍ਰਿਸ਼ਟਾਚਾਰੀ ਦੇ ਵੱਲ ਨੂੰ ਰਹਿਣਾ, ਇਹੀ ਲੋਕ ਜੀ ਜਿਹੜੇ ਲੋਕ ਕਹਿੰਦੇ ਸੀ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ।
ਆਮ ਆਦਮੀ ਪਾਰਟੀ ਸਰਕਾਰ ਅਗਰ ਕਿਤੇ ਨਾ ਕਿਤੇ ਸਮਝ ਦੇ ਨਾਲ ਕੰਮ ਨਾ ਕਰ ਸਕੀ, ਹੋਰ ਜਿਹੜਾ ਰਹਿੰਦਾ ਸਮਾਂ ਕਿਤੇ ਨਾ ਕਿਤੇ ਆਉਣੇ ਵਾਲਾ ਸਾਨੂੰ ਲੱਗਦਾ ਨਹੀਂ ਵੀ ਚੌਥਾ ਬਦਲ ਆਊਗਾ। ਕਿਤੇ ਨਾ ਕਿਤੇ ਮੈਂ ਹਮੇਸ਼ਾ ਇਸ ਤਰ੍ਹਾਂ ਮੈਂ ਅੱਜ ਵੀ ਕਹੂੰਗਾ ਵੀ ਉਹ ਕੁਰਸੀਆਂ ਦੀ ਜਗ੍ਹਾ ਕੁਰਸੀ ਨਾ ਆ ਜਾਵੇ, ਕਿਤੇ ਨਾ ਕਿਤੇ ਗਵਰਨਰ ਰਾਜ ਹੋਣ ਦੀ ਪੂਰੇ ਹਿੰਦੁਸਤਾਨ 'ਚ ਕਿਤੇ ਨਾ ਕਿਤੇ ਨੌਬਤ ਨਾ ਆ ਜਾਵੇ, ਅਗਰ ਸਰਕਾਰਾਂ ਨੇ ਆਪਣੀ ਮਨਮਰਜ਼ੀਆਂ ਜਾਂ ਆਪਣੀਆਂ ਧੱਕੇਸ਼ਾਹੀਆਂ ਬੰਦ ਕਰਨੀਆਂ ਨਾ ਕਰੀਏ ਜੀ।
ਔਰ ਸ਼ਰਮਾ ਜੀ ਦੇਖੋ, ਤੁਹਾਨੂੰ ਮੈਂ ਦੱਸ ਦੇਣਾ, ਇਹਨਾਂ ਦਾ ਇਹ ਖਮਿਆਜਾ ਅੱਜ ਭੁਗਤਣਾ ਪਿਆ ਲੋਕਾਂ ਨੂੰ ਕਿ ਅੱਗੇ ਦੋ ਢਾਈ ਤਿੰਨ ਵਜੇ ਤੱਕ ਜਿਹੜੀ VOTING ਸੀ ਨਾ, ਉਹ ਤਕਰੀਬਨ ਅੱਸੀ ਪਚਾਸੀ ਪਰਸੈਂਟ ਹੋ ਜਾਂਦੀ ਸੀ, ਪਰ ਅੱਜ ਤਾਂ ਹੱਦ ਹੀ ਹੋ ਗਈ, ਸਿਰਫ ਵੀਹ ਪਰਸੈਂਟ VOTING ਸੀ ਤਿੰਨ ਵਜੇ ਤੱਕ, ਸਿਰਫ ਵੀਹ ਪਰਸੈਂਟ।
ਹਾਂ, ਦੇਖੋ, ਇੱਕ ਜਿਹੜੇ ਚੋਣ ਕਮਿਸ਼ਨ ਦੇ ਆਦੇਸ਼ ਹੁੰਦੇ ਆ ਜਾਂ ਸਿਸਟਮ ਦੇ ਵਿੱਚ ਚੱਲਣਾ ਹੁੰਦਾ, ਕਿਤੇ ਨਾ ਕਿਤੇ ਸਰਕਾਰਾਂ ਨੂੰ ਹੁੰਦਾ ਵੀ ਹਾਂ ਠੀਕ ਹੈ ਵੀ ਇੱਕ ਇਹ ਪ੍ਰਕਿਰਿਆ 'ਚ ਲੈਣਾ ਪਏਗਾ, ਅਸੀਂ ਹਾਰ ਨਾ ਜਾਈਏ, ਸਾਡੀ ਬੇਇੱਜ਼ਤੀ ਨਾ ਹੋ ਜਾਵੇ। ਉਹਨੂੰ ਚੀਜ਼ ਨੂੰ ਘਟਾਉਣ ਦੇ ਚੱਕਰ 'ਚ ਜਾਂ ਜਿਹਨੂੰ ਨੈਗੇਟਿਵ ਪੁਆਇੰਟ, ਜਿਹੜੀ ਮੈਂ ਗੱਲ ਕਰਦਾ ਵੀ ਨੈਗੇਟਿਵ ਪੁਆਇੰਟ ਵੱਲ ਚੱਲਣਾ ਜਾਂ ਨੈਗੇਟਿਵ ਪੁਆਇੰਟ ਵਧਾਉਣੇ, ਇਹਨਾਂ ਚੀਜ਼ਾਂ ਨੂੰ ਤਾਂ ਅਸੀਂ ਕਹਿੰਦੇ ਵੀ ਇਹੀ ਚੀਜ਼ ਦੇ ਨੈਗੇਟਿਵ ਪੁਆਇੰਟ ਹੁੰਦੇ ਆ। ਕਿਉਂ ਤੁਸੀਂ ਆਪਣੀ ਆਪਣੇ ਹਿੱਤਾਂ ਲਈ ਜਾਂ ਤੁਸੀਂ ਆਪਣੀ ਪਰਸਨਲ ਉਹਦੇ ਹਿਸਾਬ ਦੇ ਨਾਲ ਚਲਾਉਣ ਦੀ ਅਸੀਂ ਸਰਕਾਰਾਂ ਤੁਸੀਂ ਗੱਲਾਂ ਕਰਦੇ ਆ ਜਾਂ ਆਪਣੀਆਂ ਕੁਰਸੀਆਂ ਕਾਇਮ ਕਰਨ ਦੀ ਗੱਲ ਕਰਦੇ ਹੋ, ਤਾਂ ਸਰਕਾਰਾਂ ਪਹਿਲਾਂ ਕਰ ਚੁੱਕੀਆਂ। ਉਹੀ ਬਦਲਾਅ ਦੀ ਜਿਹੜੀ ਅਸੀਂ ਬਹੁਤ ਵਾਰ ਗੱਲ ਕੀਤੀ ਹੈ ਵੀ ਜੋ ਬਦਲਾਅ ਹੋਣਾ ਚਾਹੀਦਾ ਸੀ, ਜੋ ਜੋ ਮੈਨੀਫੈਸਟੋ ਦੇ ਵਿੱਚ ਸੀਗਾ, ਉਹ ਬਿਲਕੁਲ ਗਰਾਊਂਡ ਜ਼ੀਰੋ ਤੇ ਆ ਕੇ ਜੇ ਤੁਸੀਂ ਦੇਖੋਗੇ, ਇੱਕਾ ਦੁੱਕਾ ਨੂੰ ਛੱਡ ਕੇ ਬਾਕੀ ਕੋਈ ਗਰਾਊਂਡ ਜ਼ੀਰੋ ਤੇ ਆ ਕੇ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ। ਹਾਂ, ਅੱਜ ਅਸੀਂ ਸੋਸ਼ਲ ਮੀਡੀਆ ਤੇ ਦੇਖੋਗੇ, ਅੱਜ ਅਸੀਂ ਖਬਰਾਂ 'ਚ ਦੇਖੋਗੇ, ਕਿਤੇ ਨਾ ਕਿਤੇ ਬੜੀਆਂ ਬੜੀਆਂ ਉਪਲਬਧੀਆਂ ਗਿਣਾਈਆਂ ਜਾਂਦੀਆਂ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਦੇਖ ਲਿਓ ਤੁਸੀਂ, ਉੱਥੀ ਦਾ ਉੱਥੀ ਕੰਮ ਖੜਾ ਜੀ, ਉੱਥੀ ਦੀ ਉੱਥੀ ਚੀਜ਼, ਜਿੱਥੇ ਜੋ ਚਾਹੀਦੀ ਸੀ, ਜੋ ਲੋਕ ਚਾਹੁੰਦੇ ਸੀ, ਉਹ ਬਿਲਕੁਲ ਨਹੀਂ ਹੋ ਰਿਹਾ।
ਸ਼ਰਮਾ ਜੀ, ਅੱਜ ਅਜਨਾਲਾ ਦੇ ਵਿੱਚ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਸ਼ਰੇਆਮ। ਇੱਕ ਕਾਲੀ ਥਾਰ ਦੇ ਵਿੱਚ ਕੋਈ ਨੌਜਵਾਨ ਸੀ, ਉਹਨਾਂ ਦੇ ਉੱਪਰ ਅਣਪਛਾਤੇ ਨੌਜਵਾਨ ਆਉਂਦੇ ਨੇ, ਫਾਇਰਿੰਗ ਕਰਕੇ ਆਰਾਮ ਨਾਲ ਚਲੇ ਜਾਂਦੇ ਨੇ, ਪਰ ਗਨੀਮਤ ਇਹ ਰਹੀ ਕਿ ਕਿਸੇ ਵੀ ਨੌਜਵਾਨ ਨੂੰ ਕੁਝ ਨਹੀਂ ਹੋਇਆ, ਬਚਾਅ ਹੋ ਗਿਆ। ਹਾਲਾਂਕਿ ਉੱਥੇ ਦੱਸਿਆ ਵੀ ਜਾ ਰਿਹਾ ਕਿ ਕਈ ਪੁਲਿਸ ਪ੍ਰਸ਼ਾਸਨ ਦੇ ਲੋਕ ਖੜੇ ਸੀ, ਉਹ ਦੇਖਦੇ ਦੇਖਦੇ ਰਹਿ ਗਏ, ਕੋਈ ਯਾਨੀ ਕਿ ਕਿਸੇ ਨੇ ਕੋਈ ਐਕਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਤਾਂ ਕਿ ਜਿਹੜੇ ਫਾਇਰਿੰਗ ਕਰਨਾ ਸੀ ਉਹ ਆਰਾਮ ਨਾਲ ਉੱਥੋਂ ਨਿਕਲ ਗਏ।
ਹਾਂ ਬਿਲਕੁਲ, ਦੇਖੋ ਉਹੀ ਸਰਕਾਰ, ਉਹ ਸਰਕਾਰਾਂ ਨੂੰ ਅਸੀਂ ਦੋਸ਼ ਕਿਉਂ ਦੇ ਰਹੇ ਹਾਂ ਸੋਢੀ ਸਾਹਿਬ? ਮੰਨ ਲਓ ਹੁਣ ਸਰਕਾਰਾਂ ਦੇ ਆਦੇਸ਼ ਹੁਣ ਵੀ ਸਖਤਾਈ ਦਿਖਾਉਣੀ ਹੈ, ਕਈ ਪੁਲਿਸ ਹੋਊਗੀ ਤੁਹਾਡੇ ਸਾਹਮਣੇ ਕਿੰਨੀ ਮੁਸਤੈਦ ਹੋ ਜੂਗੀ ਜੀ, ਕਿੰਨੀ ਐਕਟਿਵ ਹੋ ਜੂਗੀ ਜੀ, ਕਿੰਨਾ ਉਹਨੂੰ ਕੰਮ ਕਰਨ ਦੇ ਵਿੱਚ ਪਹਿਲ ਦਿਖਾਊਗੀ ਜੀ। ਸਭ ਕੁਝ ਹੋਣ ਦੇ ਬਾਵਜੂਦ ਇੱਕ ਦਿਖਾਉਣ ਦੀ ਕਿ ਸਾਨੂੰ, ਜਿਵੇਂ ਮੈਂ ਕਿਹਾ ਵੀ ਪ੍ਰਕਿਰਿਆ ਕਰਨੀ ਪੈਂਦੀ ਹੈ, ਹੁਣ ਚੋਣਾਂ ਦੀ ਪ੍ਰਕਿਰਿਆ ਕਰਾਉਣੀ ਪੈ ਰਹੀ ਹੈ। ਹੋ ਸਕਦਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਾਂ ਸਾਡੀ ਪੰਜਾਬ ਸਰਕਾਰ ਨੂੰ ਇਹ ਚੋਣਾਂ ਨਾ ਪਸੰਦ ਹੋਣ, ਕਿਤੇ ਨਾ ਕਿਤੇ ਦਿਖਾਉਣਾ ਚਾਹੁੰਦੇ ਹੋਣ ਵੀ ਹਾਂ ਠੀਕ ਹੈ, ਅਸੀਂ ਵੱਧ ਸੀਟਾਂ ਲੈ ਕੇ ਜਿੱਤ ਕੇ ਦਿਖਾ ਦਈਏ, ਇਹ ਕਰ ਲਈਏ, ਉਹ ਕਰ ਲਈਏ। ਅਗਰ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਕੇ ਰਹਿਣਾ ਸੀਗਾ ਫਿਰ ਬਦਲਾਅ ਦੀ ਕੀ ਲੋੜ ਸੀ? ਤਾਂ ਚੱਲੀ ਜਾਣ ਦਿੰਦੇ, ਜੋ ਕਾਂਗਰਸੀ ਕਰਦੇ ਸੀ ਕਾਂਗਰਸੀ ਕਰਦੇ ਸੀ, ਜੋ ਅਕਾਲੀ ਕਰਦੇ ਸੀ ਅਕਾਲੀ ਕਰਦੇ ਸੀ।
ਸ਼ਰਮਾ ਜੀ, ਕੱਲ੍ਹ ਨਾ ਹਾਈ ਕੋਰਟ ਨੇ ਇੱਕ ਆਦੇਸ਼ ਯਾਨੀ ਕਾਨੂੰਨ ਪਾਸ ਕੀਤਾ, ਇੱਕ ਰਿਟ ਲੱਗੀ ਹੋਈ ਸੀ ਇਸੇ ਕਰਕੇ ਵੀ ਜਿਹੜੇ ਨਜਾਇਜ਼ ਪਰਚੇ ਭਰੇ ਜਾ ਰਹੇ ਨੇ, ਹਨਾ, ਕੁਝ ਆਪਣੀਆਂ ਯਾਨੀ ਕਿ ਐਨ ਓ ਸੀ ਗਲਤ ਦਿਖਾ ਰਹੇ, ਨਜਾਇਜ਼ ਪਰਚੇ ਭਰ ਰਹੇ ਨੇ, ਤਾਂ ਕੱਲ੍ਹ ਹਾਈ ਕੋਰਟ ਨੇ ਇੱਥੇ ਲੋਕਲ ਪਟਿਆਲਾ ਦੀ ਗੱਲ ਕਰਦਾ, ਪਟਿਆਲਾ ਦੇ ਦੋ ਵਾਰਡਾਂ ਦੀਆਂ ਚੋਣਾਂ ਰੱਦ ਕਰ ਦਿੱਤੀਆਂ, ਜਿਸ ਨੂੰ ਲੈ ਕੇ ਅੱਜ ਇੱਕ ਉਮੀਦਵਾਰ ਟੈਂ ਪਾਣੀ ਦੀ ਟੈਂਕੀ ਉੱਪਰ ਚੜ੍ਹ ਜਾਂਦਾ ਹੈ ਤੇ ਆਪਣੇ ਉੱਪਰ ਪੈਟਰੋਲ ਪਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਗਨੀਮਤ ਇਹ ਰਹਿੰਦੀ ਹੈ ਕਿ ਉੱਥੇ ਪੁਲਿਸ ਵਾਲੇ ਕੁਝ ਅਧਿਕਾਰੀ ਉੱਥੇ ਉੱਪਰ ਪਹੁੰਚ ਕੇ ਉਹਨੂੰ ਥੱਲੇ ਉਤਾਰ ਲੈਂਦੇ ਆ ਤੇ ਉਸਦੀ ਜ਼ਿੰਦਗੀ ਬਚ ਜਾਂਦੀ ਹੈ। ਦੇਖੋ ਹੁਣ ਯਾਨੀ ਕਿ ਸਰਕਾਰ ਨੂੰ ਜਗਾਉਣ ਦੇ ਲਈ ਇੰਨਾ ਕੁਝ ਕਰਨਾ ਪੈ ਰਿਹਾ ਲੋਕਾਂ ਨੂੰ।
ਹਾਂ ਬਿਲਕੁਲ, ਉਹੀ ਮੈਂ ਬਦਲਾਅ ਦੀ ਗੱਲ ਵਾਰ-ਵਾਰ ਕਿਉਂ ਕਰਦਾ ਸੋਢੀ ਸਾਹਿਬ, ਲੋਕਾਂ ਨੂੰ ਨਹੀਂ ਸੀ ਪਤਾ ਵੀ ਸਾਨੂੰ ਉਹੀ ਟੈਂਕੀਆਂ ਤੇ ਚੜ੍ਹਨਾ ਪਊਗਾ, ਸਾਨੂੰ ਧਰਨਿਆਂ 'ਚ ਬੈਠਣਾ ਪਊਗਾ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਉਤਰਨਗੀਆਂ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਕਿਤੇ ਨਾ ਕਿਤੇ ਪੈਰਾਂ 'ਚ ਲੱਥਣਗੀਆਂ, ਪੈਰਾਂ 'ਚ ਲਤਾੜੀਆਂ ਜਾਣਗੀਆਂ, ਇਹ ਤਾਂ ਸੋਚਿਆ ਹੀ ਨਹੀਂ ਸੀ। ਹਾਂ, ਮੈਂ ਫਿਰ ਦੁਬਾਰੇ ਕਹੂੰਗਾ ਵੀ ਮੈਂ ਇਹ ਗੱਲ ਵਾਰ-ਵਾਰ ਕਹਿਣਾ ਹੁੰਦਾ ਵੀ ਲੱਗਦਾ ਸੀ ਵੀ ਹਾਂ ਠੀਕ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਚਲੋ ਕੁਛ ਨਾ ਕੁਛ ਕਰੂਗੀ, ਜਾਣੀ ਕਿ ਉਹਨਾਂ ਨਾਲੋਂ ਵੱਧ ਕੇ ਨਹੀਂ ਕਰੂਗੀ, ਘੱਟ ਕੇ ਹੀ ਕਰੂਗੀ, ਕੋਈ ਨੈਗੇਟਿਵ ਪੁਆਇੰਟ ਵੱਲ ਜਾਊਗੀ, ਘੱਟੇ ਜਾਊਗੀ। ਲੇਕਿਨ ਕਿਤੇ ਨਾ ਕਿਤੇ ਅਸੀਂ ਜੋ ਜੋੜ ਤੋੜ ਲਾ ਕੇ ਦੇਖੀਏ ਜੀ, ਉਹੀ ਢਾਈ ਪੌਣੇ ਤਿੰਨ ਸਾਲ ਦੇ ਵਿੱਚ ਜੋ ਸਰਕਾਰ ਨੇ ਕਰ ਦਿੱਤਾ, ਬੇਸ਼ੱਕ ਅਸੀਂ ਸੱਤਰ ਪਝੱਤਰ ਸਾਲ ਦੀ ਗੱਲ ਕਰਦੇ ਹਾਂ, ਸਾਨੂੰ ਤਾਂ ਇਹ ਲੱਗਦਾ ਵੀ ਸੱਤਰ ਪਝੱਤਰ ਨਾਲੋਂ ਇਹ ਕਿਤੇ ਨਾ ਕਿਤੇ ਭਾਰੂ ਪੈਂਦਾ ਪੈ ਰਿਹਾ। ਲੇਕਿਨ ਹਾਂ, ਅਗਰ ਠੀਕ ਹੈ, ਜਿੰਨੇ ਕੰਮ ਸਰਕਾਰ ਨੇ ਸਹੀ ਕੀਤੇ ਆ ਜਾਂ ਟਾਈਮ ਤੇ ਕਰਨੇ ਚਾਹੀਦੇ ਸੀ ਕਰੇ ਆ, ਉਹਨਾਂ ਦੀ ਅਸੀਂ ਸ਼ਲਾਘਾ ਹਮੇਸ਼ਾ ਕਰੂੰਗੇ। ਲੇਕਿਨ ਅਗਰ ਲੋਕਾਂ ਦੇ ਹਿੱਤਾਂ ਬਾਰੇ ਨਹੀਂ ਸੋਚਿਆ ਜਾਊਗਾ ਜਾਂ ਉਹਨਾਂ ਤੁਸੀਂ ਮੈਨੀਫੈਸਟੋ ਤੇ ਲਿਖੀਆਂ ਹੋਈਆਂ ਚੀਜ਼ਾਂ ਬਾਰੇ ਸੋਚਿਆ ਨਹੀਂ ਜਾਊਗਾ, ਤਾਂ ਫਿਰ ਕਿਤੇ ਨਾ ਕਿਤੇ ਮੀਡੀਆ ਜਿਹਨੂੰ ਕਹਿੰਦੇ ਨੇ ਵੀ ਅੱਖੀ ਦੇਖੀ ਮੱਖੀ ਖਾਧੀ ਨਹੀਂ ਜਾਂਦੀ, ਉਹ ਖਾਈ ਨਹੀਂ ਜਾਂਦੀ ਕਿਸੇ ਤੋਂ।
ਉਹੀ ਗੱਲ ਫਿਰ ਸ਼ਰਮਾ ਜੀ ਤੁਹਾਡੇ ਗੱਲ ਯਾਦ ਆ ਜਾਂਦੀ ਹੈ ਵੀ ਇੰਨਾ ਸਿਰਫ ਜ਼ੋਰ ਲਗਾਇਆ ਜਾ ਰਿਹਾ ਕੁਝ ਸ਼ਹਿਰਾਂ ਦੇ ਵਿੱਚ ਆਪਣਾ ਮੇਅਰ ਬਣਾਉਣ ਦੇ ਲਈ, ਹੈ ਨਾ? ਤੇ ਜੇ ਇੰਨਾ ਹੀ ਜ਼ੋਰ ਇੰਨਾ ਹੀ ਜ਼ੋਰ ਤੁਸੀਂ ਕਿਸਾਨਾਂ ਵੱਲ ਲਾ ਦਿੰਦੇ ਤਾਂ ਕੀ ਅੱਜ ਕਿਸਾਨ ਆਪਣੇ ਘਰਾਂ 'ਚ ਆਰਾਮ ਨਾਲ ਬੈਠੇ ਨਾ ਹੁੰਦੇ, ਆਪਣੇ ਬੱਚਿਆਂ ਨਾਲ ਸੋ ਨਾ ਰਹੇ ਹੁੰਦੇ? ਮੰਨਦੇ ਹੋ?
ਬਿਲਕੁਲ ਸੋਚਣ ਦੀ ਗੱਲ ਹੈ ਸੋਢੀ ਸਾਹਿਬ ਵੀ ਇੱਕ ਬਜ਼ੁਰਗ ਬੰਦਾ ਕਿਹੜੀ ਉਹਦੀ ਮਤਲਬ ਜਿਹਨੂੰ ਕਹਿੰਦੇ ਨੇ ਇੱਕ ਪ੍ਰਸਥਿਤੀ ਬਣੀ ਹੋਈ ਹੈ, ਉਹਨਾਂ ਦੇ ਸਰੀਰ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਕਿਤੇ ਨਾ ਕਿਤੇ ਬਿਮਾਰੀਆਂ ਦੇ ਨਾਲ ਘਿਰ ਜਾਣਾ ਜਾਂ ਕੋਈ ਖਾਣਾ ਨਾ ਪੀਣਾ, ਨਵੀਆਂ ਬਿਮਾਰੀਆਂ ਨੇ ਜਕੜ ਲੈਣਾ, ਪੁਰਾਣੀਆਂ ਬਿਮਾਰੀਆਂ ਤਾਂ ਹੈਗੀਆਂ ਹੈਗੀਆਂ ਸੀਗੀ, ਕਿਤੇ ਨਾ ਕਿਤੇ ਏਦਾਂ ਦੇ ਬੰਦੇ ਬਾਰੇ ਨਹੀਂ ਸੋਚਿਆ ਜਾਂਦਾ। ਠੀਕ ਹੈ, ਇੱਕ ਆਕੜ ਤੱਕੜ ਅਲੱਗ ਹੁੰਦੀ ਹੈ ਸੋਢੀ ਸਾਹਿਬ, ਇੱਕ ਪਰਸਨਲ ਤੌਰ ਤੇ ਜਾਂ ਇੱਕ ਜਿਹਨੂੰ ਕਹਿੰਦੇ ਨੇ ਇਨਸਾਨੀਅਤ ਤੌਰ ਤੇ ਕੋਈ ਕਿਸੇ ਡਿਪਾਰਟਮੈਂਟ ਦਾ ਕੋਈ ਸੈਂਟਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਉੱਥੇ ਕੋਈ ਨੁਮਾਇੰਦਾ ਹਾਲੇ ਤੱਕ ਪਹੁੰਚਿਆ ਨਹੀਂ ਜੀ, ਨਾ ਹੀ ਕੋਈ ਜਾਣਕਾਰੀ ਲੈਣ ਵਾਸਤੇ ਪਹੁੰਚਿਆ, ਨਾ ਹੀ ਕਿਸੇ ਦਾ ਕੋਈ ਬਿਆਨ ਆਇਆ। ਕਿੱਥੇ ਸਾਡੀਆਂ ਭੈਣਾਂ ਜਿਹੜੀਆਂ ਐਮ ਐਲ ਏ ਸੀਟਾਂ ਤੇ ਬੈਠੀਆਂ, ਕਿੱਥੇ ਸਾਡੀਆਂ ਭੈਣਾਂ ਜਿਹੜੀਆਂ ਮੈਂਬਰ ਪਾਰਲੀਮੈਂਟ ਦੀਆਂ ਸੀਟਾਂ ਤੇ ਬੈਠੀਆਂ, ਕਿੱਥੇ ਸਾਡੇ ਬਜ਼ੁਰਗ ਤੇ ਕਿੱਥੇ ਸਾਡੇ ਭਰਾ ਜਿਹੜੇ ਕਿਤੇ ਨਾ ਕਿਤੇ ਸੀਟਾਂ ਤੇ ਬੈਠ ਕੇ ਵੀ ਚੁੱਪ ਕਿਤੇ ਨਾ ਕਿਤੇ ਬੋਲਦੇ ਨੇ। ਕਿਸੇ ਇੱਕ ਦਾ ਬਿਆਨ ਤਾਂ ਆ ਜਾਵੇ। ਹਾਂ, ਚੋਣਾਂ ਦਾ ਜ਼ਰੂਰ ਪਤਾ ਲੱਗ ਜਾਂਦਾ ਵੀ ਫਲਾਣੀ ਜਗ੍ਹਾ ਫਲਾਣੇ ਲੀਡਰ ਦੀ ਕਾਨਫਰੰਸ ਹੋਈ, ਫਲਾਣੀ ਜਗ੍ਹਾ ਫਲਾਣੇ ਲੀਡਰ ਨੇ ਸੰਬੋਧਨ ਕਰਿਆ ਜੀ।
ਦੇਖੋ, ਅੱਛਾ ਇੱਕ ਗੱਲ ਹੋਰ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਇੱਕ ਕੱਲ ਅਪਡੇਟ ਆਈ ਹੈ ਯਾਨੀ ਕਿ ਆਪਣਾ ਡੱਲੇਵਾਲ ਸਾਹਿਬ ਨਾਲ ਕਿ ਹਾਈ ਕੋਰਟ ਨੇ ਯਾਨੀ ਕਿ ਥੱਲੇ ਇਹ ਜੀ punjab ਨੂੰ ਕਿਹਾ ਕਿ ਤੁਸੀਂ ਜਿਹੜਾ ਉੱਥੇ ਆਰਜੀ ਹਸਪੀਟਲ ਬਣਿਆ ਉੱਥੇ ਉਹਨਾਂ ਨੂੰ ਯਾਨੀ ਕਿ ਉਹਨਾਂ ਦਾ ਇਲਾਜ ਕਰਾਓ ਜੇ ਉਹ ਕਿਤੇ ਹੋਰ ਹਸਪਤਾਲ ਨਹੀਂ ਜਾਂਦੇ, ਉੱਥੇ ਆਰਜ਼ੀ ਹਸਪਤਾਲ ਬਣਾ ਚੁੱਕੇ ਹੈਗੇ ਨੇ। ਤੇ ਉਹਨਾਂ ਨੇ ਤੁਹਾਨੂੰ ਦੱਸ ਦੇਣਾ, ਉਹਨਾਂ ਨੇ ਸਪਸ਼ਟੀਕਰਨ ਸਾਫ਼ ਮੰਗਿਆ ਪੰਜਾਬ ਸਰਕਾਰ ਤੇ ਡੀਆਈਜੀ ਪੰਜਾਬ ਤੋਂ ਵੀ ਵੀ ਸਾਨੂੰ ਜਲਦੀ ਹਲਫਨਾਮਾ ਦਿੱਤਾ ਜਾਏ, ਕਿਉਂਕਿ ਜਦੋਂ ਤੁਸੀਂ ਸੋਲਾਂ ਤਰੀਕ ਨੂੰ ਮਰਨ ਵਰਤ ਤੇ ਬੈਠਣ ਲੱਗੇ ਸੀ ਤੁਹਾਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਫਿਰ ਛੱਡਤਾ, ਫਿਰ ਇਹ ਦੁਬਾਰਾ ਜਾ ਕੇ ਮਰਨ ਵਰਤ ਤੇ ਬੈਠ ਗਏ। ਤਾਂ ਉਹਨਾਂ ਨੇ ਹੁਣ ਸਾਫ਼ ਤੌਰ ਤੇ ਸਪਸ਼ਟੀਕਰਨ ਦਿੱਤਾ ਵੀ ਉਹਨਾਂ ਨੂੰ ਜਾਂ ਤਾਂ ਦਾਖਲ ਕਰਾਓ, ਜਿਵੇਂ ਮਰਜ਼ੀ ਕਰਕੇ ਸਾਨੂੰ ਜਵਾਬ ਭੇਜੋ। ਤੇ ਕੱਲ ਅਸੀਂ ਕੋਈ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹ ਇਹ ਕਹਿ ਰਹੇ ਨੇ ਕਿ ਉੱਥੇ ਹੁਣ ਚਾਰ ਪੰਜ ਹਜ਼ਾਰ ਬੰਦਾ ਹੈ, ਉੱਥੇ ਪੁਲਿਸ ਨਹੀਂ ਜਾਂਦੀ, ਪੁਲਿਸ ਡਰਦੀ ਹੈ ਵੀ ਡੱਲੇਵਾਲ ਸਾਹਿਬ ਨੂੰ ਚੱਕਣ ਜਾਣਾ, ਅਸੀਂ ਤਾਂ ਹਸਪਤਾਲ ਲੈ ਕੇ ਜਾਣਾ, ਪਰ ਲੋਕ ਇਹ ਕਹਿਣਗੇ ਤੁਸੀਂ ਲੈ ਕੇ ਕਿੱਥੇ ਚੱਲੇ ਹੋ। ਦੇਖੋ ਉੱਥੇ ਪੁਲਿਸ ਦਾ ਡੰਡਾ ਚੱਲਦਾ, ਚੋਣਾਂ ਵਿੱਚ ਪੁਲਿਸ ਡੰਡਾ ਚਲਾ ਰਹੀ ਹੈ ਜ਼ੋਰ ਨਾਲ, ਮੰਨਦੇ ਹੋ
ਹਾਂ ਬਿਲਕੁਲ ਬਿਲਕੁਲ, ਉਹ ਉਹਦੇ ਵੱਲ ਧਿਆਨ ਨਹੀਂ ਸਰਕਾਰਾਂ ਦਾ, ਉਹਦੇ ਵੱਲ ਧਿਆਨ ਨਹੀਂ ਕਿਸੇ ਲੀਡਰ ਦਾ, ਕਿਸੇ ਮੰਤਰੀ ਸੰਤਰੀ ਦਾ। ਉਹੀ ਚੀਜ਼ ਤਾਂ ਮੈਂ ਕਹਿ ਰਿਹਾ ਤੁਹਾਡੀ ਸਾਹਿਬ, ਮੇਰਾ ਕਹਿਣ ਦਾ ਮਤਲਬ ਇਹੀ ਸੀਗਾ ਵੀ ਕੋਈ ਇੱਕ ਤਾਂ ਜਾਗੇ ਜੀ, ਕੋਈ ਬਿਆਨਬਾਜ਼ੀ ਜਾਗੇ, ਕੋਈ ਉੱਥੇ ਜਾ ਕੇ ਜਾਗੇ, ਕੋਈ ਡਿਪਾਰਟਮੈਂਟ ਤੇ ਜਾਗ ਜਾਵੇ, ਜਾਂ ਕੋਈ ਨਾ ਕਿਤੇ ਨਾ ਕਿਤੇ ਕੋਈ ਇਨਸਾਨੀਅਤ ਤੌਰ ਤੇ ਹੀ ਜਾਗ ਜਾਵੇ।
ਜੀ?
ਇਹੋ ਜਿਹਾ ਲੀਡਰ ਜਿਨ੍ਹਾਂ ਨੂੰ ਅਸੀਂ ਵੱਡੇ ਚਿਹਰੇ ਵੱਡੇ ਚਿਹਰੇ ਕਹਿੰਦੇ, ਕਿਉਂ ਨਹੀਂ ਜਾਂਦੇ? ਇੱਕ ਪਾਸੇ ਤਾਂ ਅਸੀਂ ਲੁਕਾ ਛਿਪੀ ਚ ਕਹੀ ਜਾਂਦੇ ਵੀ ਹਾਂ ਕਿਸਾਨ ਠੀਕ ਆ, ਕਿਸਾਨਾਂ ਦੀਆਂ ਮੰਗਾਂ ਠੀਕ ਆ, ਦੂਜੇ ਪਾਸੇ ਅਸੀਂ ਖੁੱਲ੍ਹ ਕੇ ਸਪੋਰਟ ਨਹੀਂ ਕਰਦੇ, ਆਪਣੀ ਕੁਰਸੀ ਦਾ ਇਸਤੇਮਾਲ ਕਿਉਂ ਨਹੀਂ ਕਰਦੇ? ਕਿਉਂ ਤੁਹਾਨੂੰ ਇੰਨਾ ਡਰ ਆ ਜਾਂ ਕਿਉਂ ਤੁਹਾਨੂੰ ਇੰਨਾ ਪ੍ਰੈਸ਼ਰ ਆ? ਹਾਂ ਠੀਕ ਹੈ, ਜਿਹੜੇ ਉਹਦੇ ਵਿੱਚ ਭਾਗੀਦਾਰ ਸੀਗੇ, ਇੱਕ ਦਿਨ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਉਹ ਤਿੰਨ ਕਾਲੇ ਕਾਨੂੰਨ ਲਿਆਉਣ ਦੇ ਵਿੱਚ ਜਿਹੜੇ ਜਿਹੜੇ ਮੈਂਬਰ ਪਾਰਲੀਮੈਂਟ ਦੇ ਸਾਈਨ ਸੀਗੇ, ਬੇਸ਼ੱਕ ਬਾਹਰ ਆ ਕੇ ਉਹਨਾਂ ਨੇ ਵਿਰੋਧ ਕੀਤਾ, ਬਾਅਦ ਚ ਅਸਤੀਫੇ ਦਿੱਤੇ ਆ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਨਾ ਅਸੀਂ ਕਿਸੇ ਨੂੰ ਕਹੂੰਗੇ, ਜਿਨ੍ਹਾਂ ਨੇ ਅਸਤੀਫੇ ਦਿੱਤੇ ਆ ਬਾਅਦ ਚ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਨਾਲ ਭਾਗੀਦਾਰ, ਅਗਰ ਉਹਨਾਂ ਲੋਕਾਂ ਦੇ ਸਾਈਨ ਨਾ ਹੋਏ ਹੁੰਦੇ, ਇਹ ਗੱਲ ਜਨਤਕ ਪਹਿਲਾਂ ਹੀ ਹੋ ਜਾਂਦੀ, ਇਹਨਾਂ ਚੀਜ਼ਾਂ ਨੂੰ ਆਉਣ ਤੋਂ ਪਹਿਲਾਂ ਹੀ ਰੋਕ ਲਿਆ ਜਾਂਦਾ ਜੀ।
ਸ਼ਰਮਾ ਜੀ, ਜਾਂਦੇ ਜਾਂਦੇ ਇੱਕ ਸਵਾਲ ਹੋਰ ਪੁੱਛਣਾ ਚਾਹਾਂਗਾ ਵੀ ਜਿਹੜਾ ਧੱਕਾ ਹੋਇਆ ਪੂਰੇ ਪੰਜਾਬ ਦੇ ਵਿੱਚ, ਕੀ ਤੁਹਾਨੂੰ ਲੱਗਦਾ ਹੈ ਵੀ ਇਸ ਤੇ ਹੁਣ ਹਾਈ ਕੋਰਟ ਜਾਂ ਅੱਗੇ ਕੋਈ ਚੋਣ ਕਮਿਸ਼ਨ ਐਕਸ਼ਨ ਲਏਗਾ ਜਾਂ ਨਹੀਂ, ਜਾਂ ਫਿਰ ਅਜਿਹੇ ਚੋਣ ਨਾ ਹੀ ਹੋਣ ਜਿਨ੍ਹਾਂ ਦੇ ਵਿੱਚ ਆਮ ਲੋਕ ਜ਼ਖਮੀ ਹੋ ਰਹੇ ਨੇ? ਦੇਖੋ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਜ਼ਖਮੀ ਹੋ ਰਹੇ ਨੇ, ਫਿਰ ਅਜਿਹੇ ਚੋਣ ਕਰਾਉਣ ਦੀ ਲੋੜ ਹੀ ਨਹੀਂ।
ਹਾਂ ਦੇਖੋ, ਸਿਸਟਮ ਤੋਂ ਬਾਹਰ ਚੱਲ ਰਹੇ ਆ ਸਰਕਾਰਾਂ, ਸਿਸਟਮ ਤੋਂ ਬਾਹਰ ਚੱਲ ਰਹੀਆਂ, ਡਿਪਾਰਟਮੈਂਟ ਵਿਭਾਗਾਂ ਸਿਸਟਮ ਤੋਂ ਬਾਹਰ ਚੱਲ ਰਹੀ ਹੈ। ਇਹਨਾਂ ਨੂੰ ਸਿਸਟਮ ਚਲਾਉਣ ਵਾਸਤੇ ਸਾਡੇ ਵਾਸਤੇ ਮਾਣਯੋਗ ਅਦਾਲਤਾਂ, ਮਾਣਯੋਗ ਕੋਰਟਾਂ ਦਾ ਸਹਾਰਾ ਹੁੰਦਾ, ਲੇਕਿਨ ਉਹ ਵੀ ਕਿਉਂ ਨਹੀਂ ਲਾਈਨ ਤੇ ਲੈ ਕੇ ਆ ਰਹੀਆਂ, ਜਾਂ ਉਹਨਾਂ ਦੇ ਵੀ ਨਿਰਦੇਸ਼ ਕਿਉਂ ਨਹੀਂ ਜਿਹੜੇ ਮੰਨੇ ਜਾ ਰਹੇ ਸਰਕਾਰਾਂ ਵੱਲੋਂ, ਉਹਨਾਂ ਨੂੰ ਫੋਲੋ ਕਿਉਂ ਨਹੀਂ ਕੀਤਾ ਜਾ ਰਿਹਾ, ਜਾਂ ਉਹ ਆਦੇਸ਼ ਆ ਰਹੇ ਆ ਨਹੀਂ ਆ ਰਹੇ, ਉਹਨਾਂ ਚੀਜ਼ਾਂ ਵੱਲ ਸਿਸਟਮ ਵੱਲ ਕਿਹਨੇ ਧਿਆਨ ਦੇਣਾ ਜਾਂ ਕਿਵੇਂ ਉਹ ਸਿਸਟਮ ਸੈੱਟ ਹੋਊਗਾ, ਇਹੀ ਲੋਕਾਂ ਦਾ ਹਮੇਸ਼ਾ ਪਬਲਿਕ ਦਾ ਸਵਾਲ ਰਿਹਾ ਜੀ।
ਸੋ ਸ਼ਰਮਾ ਜੀ, ਰਿਜ਼ਲਟ ਆਣੇ ਸ਼ੁਰੂ ਹੋ ਗਏ ਨੇ, ਤੁਸੀਂ ਆਪਣੇ ਰਿਜ਼ਲਟ ਤੇ ਨਿਗਾਹ ਬਣਾ ਕੇ ਰੱਖੋ। ਮੈਂ ਤੁਹਾਡੇ ਕੋਲ ਦੁਬਾਰਾ ਆਉਣਾ ਲਾਈਵ ਅਪਡੇਟ ਲਈ। ਫਿਲਹਾਲ ਤੁਹਾਡਾ ਸ਼ੁਕਰੀਆ ਜੀ।
ਧੰਨਵਾਦ ਜੀ, ਧੰਨਵਾਦ, ਜਦ ਮਰਜੀ ਸਰ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਤੇ ਸਾਡਾ ਜਿਹੜਾ ਅੱਜ ਦਾ ਮੁੱਦਾ ਨਗਰ ਨਿਗਮ ਦੇ ਜਿਹੜੇ ਚੋਣਾਂ ਹੁਣ ਪੈ ਚੁੱਕੀਆਂ ਨੇ, ਚੋਣ ਪ੍ਰਕਿਰਿਆ ਤਕਰੀਬਨ ਖਤਮ ਹੋ ਚੁੱਕੀ ਹੈ ਤੇ ਰਿਜ਼ਲਟ ਵੀ ਆਣੇ ਕਈ ਜਗ੍ਹਾ ਤੋਂ ਪਤਾ ਲੱਗ ਰਿਹਾ ਸੂਤਰਾਂ ਕੇ ਆਣੇ ਸ਼ੁਰੂ ਹੋ ਚੁੱਕੇ ਨੇ ਤੇ ਕਾਊਂਟਿੰਗ ਜਿਹੜੀ ਚੱਲ ਰਹੀ ਹੈ। ਪਰ ਗੱਲ ਇਹ ਹੈ ਕਿ ਜੋ ਸਾਡਾ ਮੁੱਦਾ ਸੀਗਾ ਕਿ ਅੱਜ ਆਪ ਪਾਰਟੀ ਸਰਕਾਰ ਨੂੰ ਪੂਰਾ ਧੱਕਾ ਕੀਤਾ ਗਿਆ, ਯਾਨੀ ਕਿ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ ਉਮੀਦਵਾਰਾਂ ਦਾ, ਆਪ ਪਾਰਟੀ ਦੇ ਦਾ।
ਖਾਸ ਕਰ ਪਟਿਆਲਾ ਕਹਿ ਲਈਏ, ਇੱਥੇ ਤਾਂ ਬਹੁਤ ਸਾਰੀਆਂ ਹੱਦਾਂ ਹੀ ਪਾਰ ਹੋਈਆਂ। ਇੱਕ ਲੇਡੀਜ਼ ਦੇ ਯਾਨੀ ਕਿ ਦੰਦ ਤੋੜਤਾ ਗਿਆ, ਉਸਨੇ ਇਲਜ਼ਾਮ ਲਗਾਇਆ ਕਿ ਪੁਲਿਸ ਵਾਲੇ ਨੇ ਵੀ ਡੰਡਾ ਮਾਰਿਆ। ਤੇ ਉਸ ਤੋਂ ਇਲਾਵਾ ਅਜਨਾਲਾ ਵਿੱਚ ਫਾਇਰਿੰਗ ਹੋਈ ਹੈ, ਉੱਥੇ ਕੋਈ ਜ਼ਖਮੀ ਨਹੀਂ ਹੋਇਆ, ਇਹ ਗਨੀਮਤ ਰਹੀ। ਇਸ ਤੋਂ ਇਲਾਵਾ ਪਟਿਆਲਾ ਵਿੱਚ ਹੀ ਇੱਕ ਵਿਅਕਤੀ ਸਿਰਫ ਇਸ ਗੁੱਸੇ 'ਚ ਕਿ ਚੋਣਾਂ ਨਹੀਂ ਹੋਈਆਂ ਤਾਂ ਉਹ ਵਿਅਕਤੀ ਟੈਂਕੀ ਚੜ੍ਹ ਜਾਂਦਾ ਆਪਣੇ ਉੱਪਰ ਪੈਟਰੋਲ ਪਾ ਕੇ। ਹਾਲਾਂਕਿ ਪੁਲਿਸ ਅਧਿਕਾਰੀ ਨੇ ਉਹਨੂੰ ਨੀਚੇ ਉਤਾਰ ਲਿਆ, ਉਹਦੀ ਜਾਨ ਬਚ ਗਈ। ਪਰ ਦੋਸਤੋ, ਇਹ ਚੋਣਾਂ ਪਹਿਲੀ ਵਾਰ ਦੇਖ ਰਹੇ ਇਸ ਤਰ੍ਹਾਂ ਦੀਆਂ ਪੂਰੇ ਪੰਜਾਬ 'ਚ ਕਿ ਇੱਥੇ ਸ਼ਰੇਆਮ ਧੱਕਾ ਹੋ ਰਿਹਾ ਹੈ, ਬੂਥ ਕੈਪਚਰ ਕੀਤੇ ਗਏ ਨੇ, ਲੋਕਾਂ ਦੀ ਚੰਗੀ ਕੁੱਟਮਾਰ ਕੀਤੀ ਗਈ ਹੈ। ਅਤੇ ਦੇਖਣਾ ਹੁਣ ਇਹ ਹੈ ਕਿ ਚੋਣ ਕਮਿਸ਼ਨ ਕੀ ਐਕਸ਼ਨ ਲੈਂਦਾ ਹੈ, ਕਿਹਦੇ ਕਿੰਨੇ ਉਮੀਦਵਾਰ ਜਿੱਤ ਕੇ ਆਣਗੇ। ਇਹ ਦੋਸਤੋ ਅਸੀਂ ਕੁਝ ਹੀ ਸਮੇਂ ਬਾਅਦ ਤੁਹਾਨੂੰ ਜਲਦੀ ਦੀ ਅਪਡੇਟ ਦਾਂਗੇ, ਕਿਉਂਕਿ ਥੋੜ੍ਹ ਥੋੜ੍ਹੀ ਦੇਰ ਤੱਕ ਸਾਡੇ ਕੋਲ ਸਾਰੇ ਰਿਜ਼ਲਟ।